ਮੇਰਾ ਨਾਮ ਪ੍ਰਕਾਸ਼ ਹੈ ਅਤੇ ਅੱਜ ਜਦੋਂ ਮੈਂ ਇਹ ਸਭ ਕੁਝ ਬੋਲ ਰਿਹਾ ਹਾਂ, ਤਾਂ ਮੇਰੇ ਹੱਥ ਕੰਬ ਰਹੇ ਹਨ, ਆਵਾਜ਼ ਭਰ ਜਾਂਦੀ ਹੈ, ਕਿਉਂਕਿ ਇਹ ਕਹਾਣੀ ਮੈਂ ਕਿਸੇ ਕਿਤਾਬ ਤੋਂ ਨਹੀਂ ਪੜ੍ਹ ਰਿਹਾ। ਇਹ ਮੇਰੀ ਆਪਣੀ ਜ਼ਿੰਦਗੀ ਦੀ ਉਹ ਸੱਚਾਈ ਹੈ ਜਿਸ ਨੂੰ ਮੈਂ ਭੁਗਤਿਆ ਹੈ ਅਤੇ ਅੱਜ ਵੀ ਹਰ ਸਾਹ ਨਾਲ ਢੋ ਰਿਹਾ ਹਾਂ। ਇੱਕ ਸਮਾਂ ਸੀ ਜਦੋਂ ਮੈਂ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਇਨਸਾਨ ਸਮਝਦਾ ਸੀ। ਮੈਨੂੰ ਲੱਗਦਾ ਸੀ ਕਿ ਭਗਵਾਨ ਨੇ ਮੈਨੂੰ ਨੇ ਮੈਨੂੰ ਸਭ ਕੁਝ ਦੇ ਦਿੱਤਾ ਹੈ: ਇੱਜ਼ਤ ਵਾਲੀ ਨੌਕਰੀ, ਸਿਰ ਉੱਤੇ ਛੱਤ ਅਤੇ ਤਿੰਨ-ਤਿੰਨ ਬੇਟੇ ਜੋ ਵੱਡੇ ਹੋ ਕੇ ਮੇਰਾ ਸਹਾਰਾ ਬਣਨਗੇ। ਮੈਂ ਜਦੋਂ ਦਫ਼ਤਰ ਤੋਂ ਥੱਕਿਆ-ਹਾਰਾ ਆਉਂਦਾ ਸੀ ਅਤੇ ਆਪਣੇ ਬੱਚਿਆਂ ਨੂੰ ਪੜ੍ਹਦੇ ਦੇਖਦਾ ਸੀ, ਤਾਂ ਮੇਰਾ ਸੀਨਾ ਗਰਵ ਨਾਲ ਚੌੜਾ ਹੋ ਜਾਂਦਾ ਸੀ। ਮੈਂ ਸੋਚਦਾ ਸੀ ਕਿ ਮੇਰੀ ਮਿਹਨਤ ਸਫਲ ਹੋ ਰਹੀ ਹੈ। ਮੇਰੀ ਪਤਨੀ ਤਾਨੀਆ ਵੀ ਇਹੀ ਕਹਿੰਦੀ ਸੀ ਕਿ ਸਾਡੇ ਬੇਟੇ ਸਾਨੂੰ ਕਦੇ ਵੀ ਇਕੱਲਾ ਨਹੀਂ ਛੱਡਣਗੇ। ਅਸੀਂ ਆਪਣੀ ਜਵਾਨੀ, ਆਪਣੇ ਸੁਪਨੇ, ਆਪਣੀਆਂ ਇੱਛਾਵਾਂ, ਸਭ ਕੁਝ ਇਨ੍ਹਾਂ ਬੱਚਿਆਂ ਦੇ ਨਾਮ ਕਰ ਦਿੱਤਾ ਸੀ। ਮੈਂ ਕਦੇ ਨਵੀਂ ਬਾਈਕ ਨਹੀਂ ਖਰੀਦੀ, ਕਦੇ ਚੰਗੇ ਕੱਪੜੇ ਪਹਿਨਣ ਦਾ ਸ਼ੌਕ ਨਹੀਂ ਪਾਲਿਆ, ਕਿਉਂਕਿ ਹਰ ਮਹੀਨੇ ਦੀ ਕਮਾਈ ਬੱਚਿਆਂ ਦੀ ਫੀਸ, ਕਿਤਾਬਾਂ ਅਤੇ ਉਹਨਾਂ ਦੇ ਭਵਿੱਖ ਲਈ ਜੋੜ ਕੇ ਰੱਖਦਾ ਸੀ। ਮੈਂ ਸਰਕਾਰੀ ਨੌਕਰੀ ਵਿੱਚ ਸੀ ਅਤੇ ਇਮਾਨਦਾਰੀ ਨਾਲ ਕੰਮ ਕਰਦਾ ਸੀ। ਕਈ ਵਾਰ ਮੈਨੂੰ ਉੱਪਰੋਂ ਦਬਾਅ ਆਇਆ ਕਿ ਥੋੜ੍ਹਾ ਲੈਣ-ਦੇਣ ਕਰ ਲਵੋ ਤਾਂ ਜ਼ਿੰਦਗੀ ਆਸਾਨ ਹੋ ਜਾਵੇਗੀ, ਪਰ ਮੈਂ ਹਰ ਵਾਰ ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਬੱਚਿਆਂ ਨੂੰ ਕਦੇ ਸ਼ਰਮਿੰਦਗੀ ਕਰਨੀ ਪਵੇ ਕਿ ਉਹਨਾਂ ਦੇ ਪਿਤਾ ਨੇ ਗਲਤ ਕਮਾਈ ਕੀਤੀ ਹੈ। ਸਾਲ ਇਸੇ ਤਰ੍ਹਾਂ ਬੀਤਦੇ ਗਏ ਅਤੇ ਦੇਖਦੇ-ਦੇਖਦੇ ਰਿਟਾਇਰਮੈਂਟ ਦਾ ਦਿਨ ਆ ਗਿਆ। ਉਸ ਦਿਨ ਮੈਂ ਰਾਹਤ ਦਾ ਸਾਹ ਲਿਆ ਅਤੇ ਸੋਚਿਆ ਕਿ ਹੁਣ ਮੈਂ ਆਪਣੇ ਬੱਚਿਆਂ ਨਾਲ, ਆਪਣੀ ਪਤਨੀ ਨਾਲ ਚੈਨ ਦੀ ਜ਼ਿੰਦਗੀ ਜੀਵਾਂਗਾ। ਮੈਂ ਆਪਣੀ ਜਮ੍ਹਾਂ ਪੂੰਜੀ ਅਤੇ ਰਿਟਾਇਰਮੈਂਟ ਦੇ ਪੈਸਿਆਂ ਤੋਂ ਇੱਕ ਸੁੰਦਰ ਜਿਹਾ ਤਿੰਨ ਮੰਜ਼ਿਲਾ ਘਰ ਬਣਵਾਇਆ। ਉਹ ਘਰ ਮੇਰੀਆਂ ਅੱਖਾਂ ਦੇ ਸੁਪਨਿਆਂ ਦਾ ਘਰ ਸੀ। ਹਰ ਇੱਟ ਵਿੱਚ ਮੇਰੀ ਮਿਹਨਤ ਅਤੇ ਤਾਨੀਆ ਦੀਆਂ ਦੁਆਵਾਂ ਲੱਗੀਆਂ ਸੀ। ਹੇਠਾਂ ਦਾ ਹਿੱਸਾ ਮੈਂ ਬੇਟਿਆਂ ਲਈ ਰੱਖਿਆ, ਵਿਚਕਾਰਲੀ ਮੰਜ਼ਿਲ ਵੀ ਉਹਨਾਂ ਲਈ ਅਤੇ ਉੱਪਰ ਵਾਲਾ ਕਮਰਾ ਮੈਂ ਆਪਣੇ ਅਤੇ ਤਾਨੀਆ ਲਈ। ਮੈਨੂੰ ਲੱਗਦਾ ਸੀ ਕਿ ਬੁਢਾਪੇ ਵਿੱਚ ਸਵੇਰ ਦੀ ਚਾਹ ਉੱਥੇ ਬੈਠ ਕੇ ਪੀਵਾਂਗਾ। ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮੇਰੇ ਤਿੰਨ ਬੇਟੇ ਹਨ। ਸਭ ਤੋਂ ਵੱਡਾ ਹਿਮਾਂਸ਼ੂ, ਉਸ ਤੋਂ ਛੋਟਾ ਵਿਹਾਨ ਅਤੇ ਸਭ ਤੋਂ ਛੋਟਾ ਸਾਰਥਕ। ਦੋਵਾਂ ਦਾ ਵਿਆਹ ਹੋ ਚੁੱਕਿਆ ਸੀ ਅਤੇ ਤੀਜਾ ਪੜ੍ਹਾਈ ਕਰ ਰਿਹਾ ਸੀ। ਸ਼ੁਰੂ ਵਿੱਚ ਸਭ ਕੁਝ ਠੀਕ ਸੀ। ਨੂੰਹਾਂ ਆਈਆਂ ਤਾਂ ਘਰ ਵਿੱਚ ਰੌਣਕ ਵਧੀ, ਪਰ ਹੌਲੀ-ਹੌਲੀ ਮਾਹੌਲ ਬਦਲਣ ਲੱਗਾ। ਗੱਲਾਂ-ਗੱਲਾਂ ਉੱਤੇ ਤਾਅਨੇ, ਅੱਖਾਂ ਵਿੱਚ ਚਿੜ, ਆਵਾਜ਼ ਵਿੱਚ ਕੜਵਾਹਟ ਆਉਣ ਲੱਗੀ। ਪਹਿਲਾਂ ਜੋ ਬੇਟੇ ਮੈਨੂੰ ਪਾਪਾ ਕਹਿ ਕੇ ਬੁਲਾਉਂਦੇ ਸੀ, ਹੁਣ ਉਹਨਾਂ ਦੇ ਮੂੰਹੋਂ ਮੇਰਾ ਨਾਮ ਅਜਿਹਾ ਨਿਕਲਣ ਲੱਗਾ ਜਿਵੇਂ ਕੋਈ ਬਾਹਰੀ ਬਾਹਰੀ ਇਨਸਾਨ ਹਾਂ। ਮੈਂ ਹਰ ਗੱਲ ਨੂੰ ਨਜ਼ਰਅੰਦਾਜ਼ ਕਰਦਾ ਰਿਹਾ। ਸੋਚਦਾ ਸੀ ਕਿ ਨਵਾਂ-ਨਵਾਂ ਵਿਆਹ ਹੋਇਆ ਹੈ, ਜ਼ਿੰਮੇਵਾਰੀਆਂ ਵਧ ਗਈਆਂ ਹਨ। ਪਰ ਇੱਕ ਦਿਨ ਉਹ ਹੋਇਆ ਜਿਸ ਨੇ ਮੇਰੀ ਆਤਮਾ ਤੋੜ ਦਿੱਤੀ। ਹਿਮਾਂਸ਼ੂ ਮੇਰੇ ਕਮਰੇ ਵਿੱਚ ਆਇਆ ਅਤੇ ਬਿਨਾਂ ਕਿਸੇ ਸੰਕੋਚ ਦੇ ਬੋਲਿਆ ਕਿ ਤੁਹਾਨੂੰ ਏਸੀ ਦੀ ਕੀ ਲੋੜ ਹੈ? ਬਿਜਲੀ ਦਾ ਬਿੱਲ ਸਾਨੂੰ ਭਰਨਾ ਪੈਂਦਾ ਹੈ ਅਤੇ ਤੁਹਾਡੀ ਸੱਤ ਹਜ਼ਾਰ ਦੀ ਪੈਨਸ਼ਨ ਤੋਂ ਕੀ ਹੁੰਦਾ ਹੈ? ਉਸ ਦੇ ਸ਼ਬਦ ਮੇਰੇ ਕੰਨਾਂ ਵਿੱਚ ਨਹੀਂ, ਸਗੋਂ ਮੇਰੇ ਦਿਲ ਵਿੱਚ ਵੜ ਗਏ। ਮੇਰੀਆਂ ਅੱਖਾਂ ਭਰ ਆਈਆਂ, ਪਰ ਮੈਂ ਆਪਣੇ ਆਪ ਨੂੰ ਸੰਭਾਲ ਲਿਆ। ਉਸੇ ਸ਼ਾਮ ਤਿੰਨਾਂ ਬੇਟਿਆਂ ਨੇ ਬੈਠ ਕੇ ਫ਼ੈਸਲਾ ਕੀਤਾ ਕਿ ਮੈਂ ਅਤੇ ਤਾਨੀਆ ਹੁਣ ਉੱਪਰ ਵਾਲੇ ਕਮਰੇ ਵਿੱਚ ਨਹੀਂ ਰਹਾਂਗੇ, ਸਗੋਂ ਛੱਤ ਉੱਤੇ ਬਣੇ ਉਸ ਅਧੂਰੇ ਕਮਰੇ ਵਿੱਚ ਸ਼ਿਫਟ ਹੋਵਾਂਗੇ, ਜੋ ਅਸਲ ਵਿੱਚ ਕਬਾੜ ਰੱਖਣ ਲਈ ਬਣਾਇਆ ਗਿਆ ਸੀ। ਉਹ ਕਮਰਾ ਬਿਨਾਂ ਪਲੱਸਤਰ ਦਾ ਸੀ, ਦੀਵਾਰਾਂ ਤੋਂ ਸੀਮਿੰਟ ਡਿੱਗਦਾ ਸੀ। ਨਾ ਉੱਥੇ ਪੱਖਾ ਠੀਕ ਨਾਲ ਚੱਲਦਾ ਸੀ, ਨਾ ਏਸੀ, ਨਾ ਇਨਵਰਟਰ। ਮੈਂ ਬਹੁਤ ਹੱਥ ਜੋੜੇ, ਬਹੁਤ ਸਮਝਾਇਆ ਕਿ ਤਾਨੀਆ ਦੀ ਤਬੀਅਤ ਅਕਸਰ ਖ਼ਰਾਬ ਰਹਿੰਦੀ ਹੈ, ਉਸ ਨੂੰ ਸਾਹ ਦੀ ਦਿੱਕਤ ਹੈ, ਉਹ ਗਰਮੀ ਨਹੀਂ ਸਹਿ ਸਕੇਗੀ। ਪਰ ਮੇਰੀ ਇੱਕ ਗੱਲ ਵੀ ਕਿਸੇ ਦੇ ਦਿਲ ਤੱਕ ਨਹੀਂ ਪਹੁੰਚੀ। ਉਸ ਦਿਨ ਪਹਿਲੀ ਵਾਰ ਮੈਨੂੰ ਅਹਿਸਾਸ ਹੋਇਆ ਕਿ ਜਿਸ ਘਰ ਨੂੰ ਮੈਂ ਮੰਦਰ ਸਮਝਿਆ ਸੀ, ਉਹੀ ਘਰ ਮੈਨੂੰ ਬੋਝ ਬਣ ਚੁੱਕਿਆ ਹੈ। ਉਸ ਰਾਤ ਜਦੋਂ ਅਸੀਂ ਛੱਤ ਉੱਤੇ ਪਹੁੰਚੇ ਤਾਂ ਮੈਨੂੰ ਅਜਿਹਾ ਲੱਗਾ ਜਿਵੇਂ ਸਾਨੂੰ ਇਨਸਾਨ ਨਹੀਂ, ਸਗੋਂ ਬੇਕਾਰ ਸਾਮਾਨ ਸਮਝ ਕੇ ਉੱਪਰ ਸੁੱਟ ਦਿੱਤਾ ਗਿਆ ਹੋਵੇ। ਗਰਮੀ ਇੰਨੀ ਸੀ ਕਿ ਸਾਹ ਲੈਣਾ ਮੁਸ਼ਕਲ ਹੋ ਰਿਹਾ ਸੀ। ਮੱਛਰਾਂ ਨੇ ਹਾਲਤ ਖ਼ਰਾਬ ਕਰ ਦਿੱਤੀ ਸੀ। ਤਾਨੀਆ ਬੁਖ਼ਾਰ ਨਾਲ ਤਪ ਰਹੀ ਸੀ ਅਤੇ ਮੇਰਾ ਹੱਥ ਫੜ ਕੇ ਬਾਰ-ਬਾਰ ਕਹਿ ਰਹੀ ਸੀ ਕਿ ਜੀ, ਮੈਨੂੰ ਬਹੁਤ ਡਰ ਲੱਗ ਰਿਹਾ ਹੈ, ਮੇਰਾ ਸੀਨਾ ਫਟ ਰਿਹਾ ਹੈ। ਪਰ ਮੈਂ ਕੀ ਕਰਦਾ, ਮੇਰੇ ਕੋਲ ਅੱਥਰੂਆਂ ਤੋਂ ਇਲਾਵਾ ਕੁਝ ਨਹੀਂ ਸੀ। ਸਵੇਰੇ ਹੁੰਦੇ ਹੀ ਮੈਂ ਸਭ ਤੋਂ ਛੋਟੇ ਬੇਟੇ ਸਾਰਥਕ ਕੋਲ ਗਿਆ। ਮੈਨੂੰ ਲੱਗਦਾ ਸੀ ਕਿ ਪੜ੍ਹਿਆ-ਲਿਖਿਆ ਹੈ ਤਾਂ ਸ਼ਾਇਦ ਸਮਝੇਗਾ। ਮੈਂ ਕਿਹਾ ਕਿ ਮਾਂ ਤੇਰੀ ਬਹੁਤ ਬਿਮਾਰ ਹੈ, ਹਸਪਤਾਲ ਲੈ ਚੱਲ। ਪਰ ਉਸ ਨੇ ਮੋਬਾਈਲ ਤੋਂ ਨਜ਼ਰ ਹਟਾਏ ਬਿਨਾਂ ਕਿਹਾ ਕਿ ਮੇਰੇ ਕੋਲ ਪੈਸੇ ਨਹੀਂ ਹਨ, ਤੁਸੀਂ ਮੇਰੇ ਉੱਤੇ ਰਹਿਮ ਕਰੋ। ਉਸ ਪਲ ਮੈਨੂੰ ਲੱਗਾ ਕਿ ਮੇਰੀ ਪੂਰੀ ਜ਼ਿੰਦਗੀ ਦੀ ਕਮਾਈ, ਮੇਰੀ ਇਮਾਨਦਾਰੀ, ਮੇਰੀ ਤਪੱਸਿਆ, ਸਭ ਵਿਅਰਥ ਹੋ ਗਈ। ਮੈਂ ਤਾਨੀਆ ਦਾ ਹੱਥ ਫੜਿਆ ਅਤੇ ਉਸ ਘਰ ਤੋਂ ਬਾਹਰ ਨਿਕਲ ਪਿਆ, ਜਿਸ ਨੂੰ ਮੈਂ ਆਪਣੇ ਖ਼ੂਨ-ਪਸੀਨੇ ਨਾਲ ਬਣਾਇਆ ਸੀ। ਅਸੀਂ ਸੜਕ ਉੱਤੇ ਹੌਲੀ-ਹੌਲੀ ਚੱਲ ਰਹੇ ਸੀ। ਤਾਨੀਆ ਹਰ ਕਦਮ ਉੱਤੇ ਹਫ਼ਦੀ ਪਈ ਸੀ। ਅਚਾਨਕ ਉਹ ਲੜਖੜਾਈ ਅਤੇ ਜ਼ਮੀਨ ਉੱਤੇ ਡਿੱਗ ਪਈ। ਉਸ ਦੇ ਮੂੰਹ ਵਿੱਚੋਂ ਖ਼ੂਨ ਨਿਕਲਣ ਲੱਗਾ।
ਮੈਂ ਉਸ ਨੂੰ ਗੋਦ ਵਿੱਚ ਚੁੱਕਿਆ, ਰੌਲਾ ਪਾਇਆ, ਮਦਦ ਮੰਗੀ। ਪਰ ਲੋਕ ਬੱਸ ਦੇਖਦੇ ਰਹੇ। ਮੇਰੀਆਂ ਬਾਹਾਂ ਵਿੱਚ ਹੀ ਤਾਨੀਆ ਨੇ ਦਮ ਤੋੜ ਦਿੱਤਾ। ਉਸ ਪਲ ਮੇਰੀ ਸਾਰੀ ਦੁਨੀਆ ਉੱਜੜ ਗਈ। ਮੈਂ ਕੰਬਦੇ ਹੱਥਾਂ ਨਾਲ ਹਿਮਾਂਸ਼ੂ ਨੂੰ ਫ਼ੋਨ ਕੀਤਾ ਅਤੇ ਰੋਂਦਿਆਂ ਕਿਹਾ ਕਿ ਤੁਹਾਡੀ ਮਾਂ ਮਰ ਗਈ ਹੈ, ਘੱਟੋ-ਘੱਟ ਆਖ਼ਰੀ ਵਾਰ ਚਿਹਰਾ ਦੇਖ ਲਵੋ। ਪਰ ਉਸ ਨੇ ਬੇਰਹਿਮੀ ਨਾਲ ਕਿਹਾ ਕਿ ਚੰਗਾ ਹੋਇਆ ਜਾਨ ਛੁੱਟ ਗਈ, ਮੇਰੀ ਬਹੁਤ ਜ਼ਰੂਰੀ ਮੀਟਿੰਗ ਹੈ, ਮੈਂ ਨਹੀਂ ਆ ਸਕਦਾ। ਫ਼ੋਨ ਕੱਟਦੇ ਹੀ ਮੈਂ ਸੜਕ ਉੱਤੇ ਬੈਠ ਕੇ ਬੱਚਿਆਂ ਵਾਂਗ ਫੁੱਟ-ਫੁੱਟ ਕੇ ਰੋ ਪਿਆ। ਤਦ ਉੱਥੇ ਇੱਕ ਅਣਜਾਣ ਲੜਕਾ ਆਇਆ, ਉਸਦਾ ਨਾਮ ਪ੍ਰਤੀਕ ਸੀ। ਉਸ ਨੇ ਮੈਨੂੰ ਪਾਣੀ ਦਿੱਤਾ, ਤਾਨੀਆ ਦਾ ਅੰਤਿਮ ਸੰਸਕਾਰ ਕਰਵਾਇਆ ਅਤੇ ਮੈਨੂੰ ਆਪਣੇ ਘਰ ਲੈ ਗਿਆ। ਉਸੇ ਰਾਤ ਬੈਠ ਕੇ ਮੈਨੂੰ ਆਪਣਾ ਅਤੀਤ ਯਾਦ ਆਇਆ। ਮੇਰੀ ਭੂਆ ਜੋ ਬਿਮਾਰ ਰਹਿੰਦੀ ਸੀ ਅਤੇ ਸਾਡੇ ਨਾਲ ਰਹਿੰਦੀ ਸੀ, ਜਿਨ੍ਹਾਂ ਨੂੰ ਮੈਂ ਹਮੇਸ਼ਾ ਬੋਝ ਸਮਝਿਆ, ਸਮੇਂ ਉੱਤੇ ਦਵਾਈ ਨਹੀਂ ਦਿੱਤੀ, ਉਨ੍ਹਾਂ ਨਾਲ ਰੁੱਖਾ ਵਿਵਹਾਰ ਕੀਤਾ। ਅੱਜ ਮੈਨੂੰ ਸਮਝ ਆਇਆ ਕਿ ਜੋ ਮੈਂ ਉਨ੍ਹਾਂ ਨਾਲ ਕੀਤਾ, ਉਹੀ ਮੇਰੇ ਬੇਟਿਆਂ ਨੇ ਮੇਰੇ ਨਾਲ ਕੀਤਾ। ਇਹ ਕਰਮਾਂ ਦਾ ਚੱਕਰ ਸੀ ਜੋ ਘੁੰਮ ਕੇ ਮੇਰੇ ਕੋਲ ਵਾਪਸ ਆਇਆ। ਉਸੇ ਰਾਤ ਜਦੋਂ ਮੈਂ ਪ੍ਰਤੀਕ ਦੇ ਘਰ ਦੇ ਇੱਕ ਕੋਨੇ ਵਿੱਚ ਚੁੱਪਚਾਪ ਬੈਠਾ ਸੀ ਅਤੇ ਬਾਹਰ ਬਰਸਾਤ ਦੀਆਂ ਹਲਕੀਆਂ-ਹਲਕੀਆਂ ਬੂੰਦਾਂ ਛੱਤ ਉੱਤੇ ਪੈ ਰਹੀਆਂ ਸੀ, ਮੇਰੀਆਂ ਅੱਖਾਂ ਤੋਂ ਅੱਥਰੂ ਬਿਨਾਂ ਰੁਕੇ ਵਹਿ ਰਹੇ ਸੀ ਅਤੇ ਮੈਨੂੰ ਲੱਗ ਰਿਹਾ ਸੀ ਕਿ ਮੇਰੀ ਜ਼ਿੰਦਗੀ ਦੀਆਂ ਸਾਰੀਆਂ ਆਵਾਜ਼ਾਂ ਅਚਾਨਕ ਖ਼ਾਮੋਸ਼ ਹੋ ਗਈਆਂ ਹਨ। ਤਾਨੀਆ ਦਾ ਹਾਸਾ, ਉਸਦਾ ਡਾਂਟਣਾ, ਉਸਦਾ ਹਰ ਸਵੇਰ ਮੈਨੂੰ ਚਾਹ ਫੜਾਉਣਾ, ਸਭ ਕੁਝ ਜਿਵੇਂ ਇੱਕ ਝਟਕੇ ਵਿੱਚ ਖ਼ਤਮ ਹੋ ਗਿਆ ਸੀ। ਅਤੇ ਮੈਂ ਸੋਚ ਰਿਹਾ ਸੀ ਕਿ ਕੀ ਸੱਚ ਵਿੱਚ ਇਹੀ ਅੰਤ ਸੀ ਉਹ ਔਰਤ ਦਾ ਜਿਸ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਗਰੀਬੀ ਦੇਖੀ, ਬੱਚਿਆਂ ਦੀ ਪਰਵਰਿਸ਼ ਕੀਤੀ, ਮੇਰੇ ਹਰ ਫ਼ੈਸਲੇ ਉੱਤੇ ਵੀ ਮੇਰਾ ਸਾਥ ਦਿੱਤਾ। ਪ੍ਰਤੀਕ ਮੇਰੇ ਕੋਲ ਆ ਕੇ ਬੈਠ ਗਿਆ। ਉਸ ਨੇ ਕੁਝ ਨਹੀਂ ਪੁੱਛਿਆ, ਬੱਸ ਮੇਰੇ ਮੋਢੇ ਉੱਤੇ ਹੱਥ ਰੱਖ ਦਿੱਤਾ ਅਤੇ ਉਸ ਇੱਕ ਸਪਰਸ਼ ਵਿੱਚ ਮੈਨੂੰ ਉਹ ਆਪਣਾਪਨ ਮਹਿਸੂਸ ਹੋਇਆ ਜੋ ਮੈਨੂੰ ਆਪਣੇ ਬੇਟਿਆਂ ਤੋਂ ਸਾਲਾਂ ਤੋਂ ਨਹੀਂ ਮਿਲਿਆ ਸੀ। ਉਸੇ ਖ਼ਾਮੋਸ਼ੀ ਵਿੱਚ ਮੇਰਾ ਦਿਮਾਗ਼ ਪਿੱਛੇ ਵੱਲ ਭੱਜਣ ਲੱਗਾ ਅਤੇ ਮੈਨੂੰ ਆਪਣਾ ਅਤੀਤ ਸਾਫ਼-ਸਾਫ਼ ਦਿਖਾਈ ਦੇਣ ਲੱਗਾ। ਮੈਨੂੰ ਯਾਦ ਆਇਆ ਕਿ ਮੇਰੇ ਪਿਤਾ ਜੀ ਦੀ ਭੈਣ, ਮੇਰੀ ਭੂਆ, ਕਿਵੇਂ ਸਾਡੇ ਘਰ ਆਈ ਸੀ ਜਦੋਂ ਉਨ੍ਹਾਂ ਦੇ ਪਤੀ ਦਾ ਦੇਹਾਂਤ ਹੋ ਗਿਆ ਸੀ। ਉਹ ਬਹੁਤ ਸਿੱਧੀ-ਸਾਦੀ ਅਤੇ ਬਿਮਾਰ ਰਹਿਣ ਵਾਲੀ ਔਰਤ ਸੀ, ਅਕਸਰ ਖੰਘ ਅਤੇ ਸਾਹ ਦੀ ਦਿੱਕਤ ਨਾਲ ਪਰੇਸ਼ਾਨ ਰਹਿੰਦੀ ਸੀ। ਸ਼ੁਰੂ-ਸ਼ੁਰੂ ਵਿੱਚ ਮੈਂ ਉਨ੍ਹਾਂ ਨੂੰ ਹਮਦਰਦੀ ਦਿੱਤੀ, ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ ਅਤੇ ਖ਼ਰਚ ਵਧਣ ਲੱਗਾ, ਮੇਰੇ ਮਨ ਵਿੱਚ ਉਨ੍ਹਾਂ ਲਈ ਚਿੜ ਪੈਦਾ ਹੋਣ ਲੱਗੀ। ਮੈਂ ਉਨ੍ਹਾਂ ਨੂੰ ਬੋਝ ਸਮਝਣ ਲੱਗਾ। ਕਈ ਵਾਰ ਜਦੋਂ ਉਹ ਰਾਤ ਨੂੰ ਖੰਘਦੀ ਸੀ, ਤਾਂ ਮੈਂ ਗੁੱਸੇ ਵਿੱਚ ਕਹਿ ਦਿੰਦਾ ਸੀ ਕਿ ਦਵਾਈ ਠੀਕ ਨਾਲ ਕਿਉਂ ਨਹੀਂ ਲੈਂਦੀ। ਕਈ ਵਾਰ ਜਾਣ-ਬੁੱਝ ਕੇ ਉਨ੍ਹਾਂ ਦੀ ਦਵਾਈ ਲਿਆਉਣ ਵਿੱਚ ਦੇਰ ਕਰ ਦਿੰਦਾ ਸੀ, ਸੋਚਦਾ ਸੀ ਕਿ ਹਰ ਮਹੀਨੇ ਦਾ ਖ਼ਰਚ ਘੱਟ ਹੋ ਜਾਵੇ। ਤਾਨੀਆ ਮੈਨੂੰ ਰੋਕਦੀ ਸੀ, ਕਹਿੰਦੀ ਸੀ ਕਿ ਉਹ ਵੀ ਬਜ਼ੁਰਗ ਹਨ, ਉਨ੍ਹਾਂ ਦਾ ਵੀ ਸਤਿਕਾਰ ਹੋਣਾ ਚਾਹੀਦਾ ਹੈ। ਪਰ ਮੈਂ ਉਦੋਂ ਆਪਣੇ ਆਪ ਨੂੰ ਬਹੁਤ ਸਮਝਦਾਰ ਸਮਝਦਾ ਸੀ। ਅੱਜ ਉਸੇ ਗ਼ਲਤੀ ਦੀ ਸਜ਼ਾ ਮੈਨੂੰ ਇਸ ਰੂਪ ਵਿੱਚ ਮਿਲੀ ਕਿ ਮੇਰੀ ਆਪਣੀ ਪਤਨੀ ਸੜਕ ਉੱਤੇ ਤੜਫ਼-ਤੜਫ਼ ਕੇ ਮਰ ਗਈ ਅਤੇ ਮੇਰੇ ਬੇਟੇ ਪੱਥਰ ਦਿਲ ਬਣੇ ਬੈਠੇ ਰਹੇ। ਮੈਂ ਪੂਰੀ ਰਾਤ ਸੌਂ ਨਹੀਂ ਸਕਿਆ। ਅਗਲੀ ਸਵੇਰ ਜਦੋਂ ਸੂਰਜ ਨਿਕਲਿਆ ਤਾਂ ਮੈਨੂੰ ਲੱਗਾ ਜਿਵੇਂ ਮੇਰੀਆਂ ਅੱਖਾਂ ਵਿੱਚ ਰੌਸ਼ਨੀ ਨਹੀਂ, ਸਿਰਫ਼ ਧੂੰਆਂ ਭਰਿਆ ਹੋਇਆ ਹੈ। ਕੁਝ ਦਿਨ ਮੈਂ ਪ੍ਰਤੀਕ ਦੇ ਘਰ ਹੀ ਰਿਹਾ। ਉਸ ਨੇ ਮੈਨੂੰ ਕਦੇ ਮਹਿਸੂਸ ਨਹੀਂ ਹੋਣ ਦਿੱਤਾ ਕਿ ਮੈਂ ਕਿਸੇ ਉੱਤੇ ਨਿਰਭਰ ਹਾਂ। ਉਹ ਸਵੇਰੇ ਉੱਠ ਕੇ ਖ਼ੁਦ ਚਾਹ ਬਣਾਉਂਦਾ, ਮੇਰੇ ਸਾਹਮਣੇ ਰੱਖ ਦਿੰਦਾ, ਮੈਨੂੰ ਪੁੱਛਦਾ ਕਿ ਰਾਤ ਠੀਕ ਨਾਲ ਸੌਂ ਪਾਏ ਜਾਂ ਨਹੀਂ। ਹਾਲਾਂਕਿ ਉਹ ਖ਼ੁਦ ਇੱਕ ਸਧਾਰਨ ਨੌਕਰੀ ਕਰਦਾ ਸੀ, ਉਸ ਦੀ ਆਮਦਨੀ ਬਹੁਤ ਜ਼ਿਆਦਾ ਨਹੀਂ ਸੀ, ਫਿਰ ਵੀ ਉਸ ਦੇ ਵਿਵਹਾਰ ਵਿੱਚ ਕਦੇ ਸ਼ਿਕਾਇਤ ਨਹੀਂ ਸੀ। ਹੌਲੀ-ਹੌਲੀ ਮੇਰੀ ਹਾਲਤ ਥੋੜ੍ਹੀ ਸੰਭਲੀ, ਪਰ ਤਾਨੀਆ ਦੀ ਕਮੀ ਹਰ ਪਲ ਮਹਿਸੂਸ ਹੁੰਦੀ ਸੀ। ਕਈ ਵਾਰ ਰਾਤ ਨੂੰ ਨੀਂਦ ਤੋਂ ਚੌਂਕ ਕੇ ਉੱਠ ਜਾਂਦਾ ਸੀ, ਕਿਉਂਕਿ ਲੱਗਦਾ ਸੀ ਕਿ ਉਹ ਮੈਨੂੰ ਆਵਾਜ਼ ਦੇ ਰਹੀ ਹੈ। ਕੁਝ ਮਹੀਨਿਆਂ ਬਾਅਦ ਅਚਾਨਕ ਮੈਨੂੰ ਪਤਾ ਲੱਗਾ ਕਿ ਮੇਰੇ ਵੱਡੇ ਬੇਟੇ ਹਿਮਾਂਸ਼ੂ ਨੂੰ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਫੜ ਲਿਆ ਗਿਆ ਹੈ ਅਤੇ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਇਹ ਖ਼ਬਰ ਸੁਣ ਕੇ ਮੇਰੇ ਹੱਥ ਕੰਬ ਗਏ, ਕਿਉਂਕਿ ਹਿਮਾਂਸ਼ੂ ਉਹੀ ਬੇਟਾ ਸੀ ਜੋ ਹਮੇਸ਼ਾ ਇਮਾਨਦਾਰੀ ਦੀ ਦੁਹਾਈ ਦਿੰਦਾ ਸੀ ਅਤੇ ਮੈਨੂੰ ਤਾਅਨਾ ਮਾਰਦਾ ਸੀ ਕਿ ਮੇਰੀ ਪੈਨਸ਼ਨ ਕੁਝ ਨਹੀਂ ਹੈ। ਉਸੇ ਦਿਨ ਮੈਨੂੰ ਸਮਝ ਆਇਆ ਕਿ ਜਿਨ੍ਹਾਂ ਬੱਚਿਆਂ ਨੂੰ ਮੈਂ ਸੰਸਕਾਰ ਸਿਖਾਉਣ ਦੇ ਨਾਮ ਉੱਤੇ ਸਿਰਫ਼ ਸੁਵਿਧਾਵਾਂ ਦਿੱਤੀਆਂ, ਉਹੀ ਸਭ ਤੋਂ ਜ਼ਿਆਦਾ ਭਟਕ ਗਏ। ਕੁਝ ਹੀ ਸਮੇਂ ਬਾਅਦ ਖ਼ਬਰ ਆਈ ਕਿ ਵਿਹਾਨ ਦੀ ਨੌਕਰੀ ਚਲੀ ਗਈ ਹੈ। ਜਿਸ ਕੰਪਨੀ ਉੱਤੇ ਉਹ ਘਮੰਡ ਕਰਦਾ ਸੀ, ਉਸੇ ਨੇ ਉਸ ਨੂੰ ਬਿਨਾਂ ਨੋਟਿਸ ਦੇ ਕੱਢ ਦਿੱਤਾ। ਉਹ ਕਰਜ਼ੇ ਵਿੱਚ ਡੁੱਬ ਗਿਆ ਅਤੇ ਉਸ ਦੀ ਹਾਲਤ ਦਿਨੋਂ-ਦਿਨ ਖ਼ਰਾਬ ਹੋਣ ਲੱਗੀ। ਅਤੇ ਜੋ ਸਭ ਤੋਂ ਵੱਡਾ ਝਟਕਾ ਸੀ, ਉਹ ਸਾਰਥਕ ਦਾ ਐਕਸੀਡੈਂਟ ਸੀ। ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਉਸ ਦੀ ਇੱਕ ਲੱਤ ਹੁਣ ਕਦੇ ਠੀਕ ਨਹੀਂ ਹੋਵੇਗੀ। ਜਦੋਂ ਮੈਨੂੰ ਇਹ ਸਭ ਪਤਾ ਲੱਗਾ ਤਾਂ ਮੇਰੇ ਅੰਦਰ ਕੋਈ ਬਦਲੇ ਦੀ ਭਾਵਨਾ ਨਹੀਂ ਆਈ, ਬੱਸ ਇੱਕ ਭਾਰੀਪਨ ਆ ਗਿਆ। ਮੈਂ ਸੋਚਣ ਲੱਗਾ ਕਿ ਕੀ ਇਹੀ ਉਹ ਸਜ਼ਾ ਹੈ ਜੋ ਕੁਦਰਤ ਨੇ ਤੈਅ ਕੀਤੀ ਸੀ? ਕੁਝ ਦਿਨਾਂ ਬਾਅਦ ਮੈਂ ਉਨ੍ਹਾਂ ਨੂੰ ਮਿਲਣ ਗਿਆ। ਜੇਲ੍ਹ ਵਿੱਚ ਹਿਮਾਂਸ਼ੂ ਨੂੰ ਦੇਖ ਕੇ ਮੇਰਾ ਦਿਲ ਦਹਿਲ ਗਿਆ।
ਉਸ ਦਾ ਘਮੰਡ, ਉਸ ਦੀ ਆਕੜ ਸਭ ਖ਼ਤਮ ਹੋ ਚੁੱਕੀ ਸੀ। ਉਹ ਲੋਹੇ ਦੀਆਂ ਸਲਾਖਾਂ ਪਿੱਛੇ ਖੜ੍ਹਾ ਹੋ ਕੇ ਰੋ ਰਿਹਾ ਸੀ ਅਤੇ ਬਾਰ-ਬਾਰ ਮੇਰੇ ਪੈਰ ਛੂਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਵਿਹਾਨ ਜਦੋਂ ਮੈਨੂੰ ਮਿਲਿਆ ਤਾਂ ਉਸ ਦੀਆਂ ਅੱਖਾਂ ਵਿੱਚ ਸ਼ਰਮ ਸੀ। ਉਸ ਨੇ ਕਿਹਾ ਕਿ ਪਾਪਾ, ਸਾਨੂੰ ਮਾਫ਼ ਕਰ ਦਿਓ। ਸਾਨੂੰ ਸਮਝ ਆ ਗਈ ਹੈ ਕਿ ਅਸੀਂ ਬਹੁਤ ਵੱਡਾ ਪਾਪ ਕੀਤਾ ਹੈ। ਅਤੇ ਹਸਪਤਾਲ ਵਿੱਚ ਜਦੋਂ ਮੈਂ ਸਾਰਥਕ ਕੋਲ ਪਹੁੰਚਿਆ ਤਾਂ ਉਹ ਬਿਸਤਰੇ ਉੱਤੇ ਲੇਟਿਆ ਹੋਇਆ ਆਪਣੀ ਬੇਕਾਰ ਲੱਤ ਨੂੰ ਦੇਖ ਕੇ ਰੋ ਰਿਹਾ ਸੀ। ਉਹ ਉਹੀ ਬੇਟਾ ਸੀ ਜਿਸ ਨੇ ਕਿਹਾ ਸੀ ਕਿ ਉਸ ਕੋਲ ਮਾਂ ਨੂੰ ਹਸਪਤਾਲ ਲਿਜਾਣ ਲਈ ਪੈਸੇ ਨਹੀਂ ਹਨ। ਉਸ ਪਲ ਮੇਰੇ ਦਿਲ ਵਿੱਚ ਗੁੱਸਾ ਨਹੀਂ, ਬਸ ਇੱਕ ਅਜੀਬ ਜਿਹੀ ਠੰਢਕ ਸੀ, ਜਿਵੇਂ ਅੰਦਰੋਂ ਸਭ ਕੁਝ ਜਲ ਕੇ ਰਾਖ ਹੋ ਚੁੱਕਿਆ ਹੋਵੇ। ਉਨ੍ਹਾਂ ਤਿੰਨਾਂ ਨੇ ਮੈਨੂੰ ਚੱਲਣ ਦੀ ਜ਼ਿੱਦ ਕੀਤੀ, ਕਿਹਾ ਕਿ ਹੁਣ ਉਹ ਮੇਰੀ ਸੇਵਾ ਕਰਨਗੇ, ਮੇਰਾ ਖ਼ਿਆਲ ਰੱਖਣਗੇ। ਪਰ ਮੈਂ ਉਨ੍ਹਾਂ ਨੂੰ ਸਾਫ਼ ਕਹਿ ਦਿੱਤਾ ਕਿ ਜਿਸ ਘਰ ਵਿੱਚ ਮੇਰੀ ਪਤਨੀ ਨੂੰ ਬੋਝ ਸਮਝਿਆ ਗਿਆ, ਉੱਥੇ ਹੁਣ ਮੇਰਾ ਕੋਈ ਕੰਮ ਨਹੀਂ ਹੈ। ਮੈਂ ਉਨ੍ਹਾਂ ਨੂੰ ਮਾਫ਼ ਕਰ ਦਿੱਤਾ, ਕਿਉਂਕਿ ਮੈਂ ਪਿਤਾ ਹਾਂ, ਪਰ ਮੈਂ ਉਨ੍ਹਾਂ ਨਾਲ ਨਹੀਂ ਗਿਆ। ਮੈਂ ਵਾਪਸ ਪ੍ਰਤੀਕ ਦੇ ਘਰ ਆ ਗਿਆ। ਅੱਜ ਮੇਰੀ ਜ਼ਿੰਦਗੀ ਬਹੁਤ ਸਾਦੀ ਹੈ। ਸਵੇਰੇ ਉੱਠਦਾ ਹਾਂ, ਥੋੜ੍ਹੀ ਦੇਰ ਟਹਿਲਦਾ ਹਾਂ, ਤਾਨੀਆ ਦੀ ਤਸਵੀਰ ਦੇ ਸਾਹਮਣੇ ਬੈਠ ਕੇ ਉਸ ਨਾਲ ਗੱਲਾਂ ਕਰਦਾ ਹਾਂ। ਪ੍ਰਤੀਕ ਮੈਨੂੰ ਕਦੇ ਪਿਤਾ ਜੀ ਕਹਿ ਕੇ ਬੁਲਾਉਂਦਾ, ਕਦੇ ਚਾਚਾ ਜੀ, ਪਰ ਉਸ ਦੀ ਹਰ ਗੱਲ ਵਿੱਚ ਸਤਿਕਾਰ ਹੁੰਦਾ ਹੈ। ਮੈਂ ਕਦੇ-ਕਦਾਈਂ ਆਪਣੇ ਬੇਟਿਆਂ ਨੂੰ ਮਿਲਣ ਜਾਂਦਾ ਹਾਂ, ਉਨ੍ਹਾਂ ਦੀ ਮਦਦ ਵੀ ਕਰਦਾ ਹਾਂ, ਪਰ ਹੁਣ ਮੇਰਾ ਦਿਲ ਉਨ੍ਹਾਂ ਨਾਲ ਜੁੜਿਆ ਨਹੀਂ ਹੈ। ਮੇਰਾ ਘਰ ਹੁਣ ਉਹ ਜਗ੍ਹਾ ਹੈ ਜਿੱਥੇ ਮੈਨੂੰ ਇਨਸਾਨ ਸਮਝਿਆ ਜਾਂਦਾ ਹੈ। ਅੱਜ ਜੇਕਰ ਕੋਈ ਮੈਨੂੰ ਮੇਰੀ ਕਹਾਣੀ ਦੀ ਸਿੱਖ ਪੁੱਛੇ ਤਾਂ ਮੈਂ ਬਸ ਇਹੀ ਕਹਾਂਗਾ ਕਿ ਬੱਚਿਆਂ ਨੂੰ ਪਿਆਰ ਦਿਓ, ਪਰ ਅੱਖਾਂ ਬੰਦ ਕਰਕੇ ਨਹੀਂ। ਉਹਨਾਂ ਨੂੰ ਇਨਸਾਨ ਬਣਾਓ, ਸਿਰਫ਼ ਕਾਮਯਾਬ ਨਹੀਂ। ਅਤੇ ਕਦੇ ਬਜ਼ੁਰਗ ਦਾ ਦਿਲ ਨਾ ਦੁਖਾਓ, ਕਿਉਂਕਿ ਜਦੋਂ ਕਰਮ ਵਾਪਸ ਆਉਂਦੇ ਹਨ ਤਾਂ ਉਮਰ, ਰਿਸ਼ਤਾ ਅਤੇ ਹਾਲਾਤ ਨਹੀਂ ਦੇਖਦੇ, ਬਸ ਹਿਸਾਬ ਪੂਰਾ ਕਰਦੇ ਹਨ। ਅਤੇ ਇਹ ਸੱਚਾਈ ਮੈਂ ਆਪਣੀ ਪਤਨੀ ਦੀ ਚਿਤਾ ਦੀ ਅੱਗ ਸਾਹਮਣੇ ਖੜ੍ਹੇ ਹੋ ਕੇ ਬਹੁਤ ਦੇਰ ਨਾਲ ਸਮਝੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।